ਇੰਡੀਆ ਦੇ ਸਾਰੇ ਡੋਮੈਸਟਿਕ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ ਲੜਾਈ ਲੱਗਣ ਦੀ ਵਜ੍ਹਾ ਕਰਕੇ। ਅੱਜ ਤਰੀਕ ਹੈਗੀ ਆ 7 ਮਈ 2025 ਤੇ ਏਅਰਪੋਰਟ 10 ਮਈ 2025 ਤੱਕ ਬੰਦ ਰਹਿਣਗੇ। ਇਹਨਾਂ ਦੇ ਵਿੱਚੋਂ ਏਅਰਪੋਰਟ ਮੈਂ ਸਕਰੀਨ ਦੇ ਉੱਪਰ ਇੱਕ ਲਿਸਟ ਵੀ ਸ਼ਾਮਲ ਕਰ ਦਿੰਦਾ ਆ, ਤੁਸੀਂ ਲਿਸਟ ਪੜ੍ਹ ਸਕਦੇ ਹੋ। ਮੈਂ ਇੱਦਾਂ ਵੀ ਦੱਸ ਦਿੰਦਾ ਆ, ਅੰਮ੍ਰਿਤਸਰ ਵਾਲਾ ਏਅਰਪੋਰਟ ਬੰਦ ਰਹੇਗਾ, ਜੰਮੂ, ਸ਼੍ਰੀਨਗਰ, ਲੇਹ ਵਾਲਾ, ਚੰਡੀਗੜ੍ਹ, ਜੋਧਪੁਰ, ਜੈਸਲਮੇਰ, ਯਮੁਨਾਨਗਰ, ਬਠਿੰਡਾ, ਧਰਮਸ਼ਾਲਾ, ਸ਼ਿਮਲਾ, ਰਾਜਕੋਟ। ਜੇਕਰ ਤੁਸੀਂ ਇਹਨਾਂ ਏਅਰਪੋਰਟਾਂ ਦੇ ਉੱਪਰ ਉਤਰਨਾ ਸੀ, ਇਹਨਾਂ ਨੂੰ ਯੂਜ਼ ਕਰਨਾ ਸੀਗਾ 7 ਤਰੀਕ ਤੋਂ ਲੈ ਕੇ 10 ਤਰੀਕ ਦੇ ਵਿਚਕਾਰ, ਤੇ ਤੁਸੀਂ ਏਅਰ ਇੰਡੀਆ ਦੀ ਵੈਬਸਾਈਟ ਦੇ ਉੱਪਰ ਜਾ ਕੇ ਫ੍ਰੀ ਦੇ ਵਿੱਚ ਆਪਣੀ ਜਿਹੜੀ ਟਿਕਟ ਆ, ਉਸ ਨੂੰ ਤੁਸੀਂ 10 ਮਈ ਤੋਂ ਬਾਅਦ ਦੀਆਂ ਡੇਟਾਂ ਦੇ ਵਿੱਚ ਬੁੱਕ ਕਰ ਸਕਦੇ ਹੋ ਤੇ ਤੁਹਾਡੀ ਟਿਕਟ ਜਿਹੜੀ ਆ ਉਹ ਖਰਾਬ ਨਹੀਂ ਹੋਣ ਦਿੱਤੀ ਜਾਵੇਗੀ। ਤੁਹਾਨੂੰ ਰਿਫੰਡ ਵੀ ਕਰਨਗੇ ਜੇਕਰ ਤੁਸੀਂ ਰਿਫੰਡ ਲੈਣਾ ਆ। ਤੇ ਤੁਸੀਂ ਇੱਕ ਨੰਬਰ ਦੇ ਉੱਪਰ ਕਨੈਕਟ ਕਰ ਸਕਦੇ ਹੋ ਯੂਰਪ ਵਾਲੇ ਵੀਰ, ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਹੈ, ਟਿਕਟ ਤੁਹਾਡੀ ਅੱਗੇ ਪਿੱਛੇ ਨਹੀਂ ਹੋ ਰਹੀ, ਤਾਂ ਉਹ ਨੰਬਰ ਹੈਗਾ ਜੀ ਦਲਜੀਤ ਸਿੰਘ ਭਾਜੀ ਦਾ ਨੰਬਰ ਉਹਨਾਂ ਦਾ ਹੈਗਾ 0033781866866। ਇਸ ਨੰਬਰ ਦੇ ਉੱਪਰ WhatsApp ਚੱਲਦਾ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਆਪਰੇਸ਼ਨ ਸੰਧੂਰ ਜਿਹੜਾ ਆ ਉਹ ਇੰਡੀਅਨ ਆਰਮੀ ਵੱਲੋਂ ਚਲਾਇਆ ਗਿਆ ਤੇ ਉਹ ਹਜੇ ਵੀ ਚੱਲ ਰਿਹਾ ਹੈ। ਦੋਨਾਂ ਮੁਲਕਾਂ ਦੇ ਵਿੱਚ ਜੋ ਵੀ ਤਕਰਾਰ ਹੋ ਰਹੇ ਨੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਆਪਣੇ ਸੱਜਣ ਮਿੱਤਰ ਦੇ ਨਾਲ, ਜੇਕਰ ਕੋਈ ਵੀ ਇਹਨਾਂ ਦਿਨਾਂ ਦੇ ਵਿੱਚ ਸਫ਼ਰ ਕਰ ਰਿਹਾ ਆ, ਉਹ ਖੱਜਲ ਨਾ ਹੋਵੇ, ਉਹ ਆਪਣੀ ਟਿਕਟ ਜਿਹੜੀ ਆ ਅਗਲੀਆਂ ਡੇਟਾਂ ਦੇ ਵਿੱਚ ਫ੍ਰੀ ਦੇ ਵਿੱਚ ਕਰਵਾ ਸਕਦਾ ਆ। ਬਹੁਤ ਬਹੁਤ ਸ਼ੁਕਰੀਆ।